ਪਿੰਡਾਂ 'ਚ ਕੀ ਕੰਮ ਹੋ ਗਿਆ ਕੀ ਸਹੂਲਤ ਦੇਤੀ
ਸਹੂਲਤ ਮੋਟਰ ਆਹ ਘਰਾਂ ਦੇ ਬਿੱਲ ਮਾਫ ਕਰਤੇ ਜੀ।
ਹਾਂਜੀ ਹਾਂਜੀ ਅੱਛਾ ਤੇ ਗੁਰਮੀਤ ਖੁੱਡੀਆਂ ਨੇ ਇੱਥੇ ਉਮੀਦਵਾਰ ਮਿਲੇ ਹੋ ਕਦੇ
ਘਰਾਂ ਦੇ ਬਿੱਲ ਮਾਫ ਕਰਤੇ ਜੀ।
ਹਾਂ ਜੀ ਆਇਆ ਜੀ ਸਾਡੇ ਡੇਰੇ।
ਕਿਵੇਂ ਦਾ ਲੱਗ ਸੁਭਾਅ ਕਿਵੇਂ
ਸੁਭਾਅ ਸਾਡਾ ਇਕੱਠ ਬਹੁਤ ਹੀ ਉਹਦਾ।
ਹੈ ਕਿਵੇਂ ਦਾ ਬੰਦਾ ਹੈ
ਸਾਡੇ ਲੋਕਾਂ ਦਾ ਇਕੱਠ ਪੂਰਾ ਸੀ ਉਹਦੇ ਮਗਰ। ਬੰਦਾ ਹੁੰਦਾ ਚੰਗਾ ਲੱਗਿਆ ਜੀ।
ਹੈ
ਉਹ ਵਧੀਆ ਪਹਿਲਾਂ ਵੀ ਕੰਮ ਕਰੇ ਇਹਨਾਂ ਨੇ। ਜਮਾਂ ਤਾਂ ਸਾਨੂੰ ਬਿੱਲ ਨਹੀਂ ਆਏ।
ਹੂੰ
ਕਿਤੇ ਪੰਜ ਪੰਜ ਹਜ਼ਾਰ ਆਉਂਦੇ ਸੀ ਜੀ।
ਆਮ ਪਾਰਟੀ ਦਾ ਜੀ।
ਕਾਰਨ
ਕਾਰਨ ਬਿੱਲ ਮਾਫ ਨੇ ਘਰ ਦੇ ਨਾਲੇ ਖੇਤ ਦਾ।
ਹੂੰ
ਹੁਣ ਤਾਂ ਇਹ ਸਰਕਾਰ ਨੇ ਜਿੰਨਾ ਇਹਨੇ ਕੰਮ ਦੇਤਾ ਕਿਸੇ ਸਰਕਾਰ ਨੇ ਕੰਮ ਦਿੱਤਾ ਨਹੀਂ।
ਅੱਛਾ
ਮਜੀਠੀਆ ਨੇ ਤੇ ਸੁਖਬੀਰ ਨੇ ਖਰਾਬ ਕਰਤੀ।
ਆਮ ਪਾਰਟੀ ਦਾ ਜੀ। ਤਾਂ ਜੀ ਗਰੀਬਾਂ ਨੂੰ ਨੌਕਰੀ ਮਿਲ ਗਈ, ਕੋਈ ਪੈਸਾ ਨਹੀਂ ਲੱਗਿਆ। ਜਵਾਕਾਂ ਨੂੰ ਸਹੂਲਤਾਂ ਵਧੀਆ ਨੇ ਪੜ੍ਹਾਈਆਂ ਨੂੰ।
ਅੱਛਾ
ਖੇਤਾਂ 'ਚੋਂ ਲਾਈਟ ਕਹਿ ਕੇ ਬੰਦ ਕਰਾਉਣੀ ਪੈਂਦੀ ਵੀ ਬਾਹਲਾ ਪਾਣੀ ਆ ਗਿਆ।
ਗੁਰਮੀਤ ਖੁੱਡੀਆਂ ਨੂੰ ਜਾਣਦੇ ਹੋ?
ਜਾਣਦੇ ਜੀ ਇੱਥੇ ਆਏ ਡੇਰੇ 'ਚ ਅਸੀਂ ਉੱਥੇ ਮਿਲਿਆ ਜੀ।
ਮਿਲਿਆ ਕਿਵੇਂ ਦਾ ਬੰਦਾ ਹੈ
ਪੂਰਾ ਵਧੀਆ ਜੀ।
ਆਪਦੀ ਜ਼ਮੀਨ ਵਾਧੂ ਵਾਧੂ ਵਧੀਆ।
ਹੈ ਜੀ ਨਜ਼ਾਰਾ ਲਿਆ ਤਾਂ
ਹਵਾ ਤੇ ਹੀ ਆਮ ਪਾਰਟੀ ਦੀ ਆ ਜੀ।
ਲੋਕ ਸਭਾ ਚੋਣਾਂ ਨੇ ਲੋਕਾਂ ਤੋਂ ਜਾਣਦੇ ਆ ਕਿ ਕਿਹੜੀ ਸਰਕਾਰ ਨੂੰ ਦੇਣਗੇ ਫਤਵਾ ਤੇ ਕਿਹੜੀ ਪਾਰਟੀ ਦਾ ਹੁਣ ਤੱਕ ਕੰਮ ਲੱਗਿਆ ਵਧੀਆ। ਮਾਨਸਾ ਦੇ ਪਿੰਡ ਖੀਵਾ ਕਲ ਖੁਰਦ ਪਹੁੰਚੇ ਆ ਤੇ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ ਆ। ਸੱਥ ਦੇ ਵਿੱਚ ਜਦੋਂ ਚਰਚਾ ਹੁੰਦੀ ਹੈ ਤਾਂ ਸਰਕਾਰਾਂ ਬਣ ਜਾਂਦੀਆਂ ਨੇ। ਅ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ?
ਸੁਖਦੇਵ ਸਿੰਘ ਜੀ।
ਸੁਖਦੇਵ ਜੀ ਅ, ਕੀ ਲੱਗਦਾ ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ ਹੁਣ ਤੱਕ
ਦੇਖੋ ਜੀ ਹੁਣ ਪਾਰਟੀਆਂ ਦਾ ਲੋਕਾਂ ਦਾ ਹੀ ਨਹੀਂ ਪਤਾ ਲੱਗਦਾ ਵੀ ਕਿਹੜੇ ਪਾਸੇ ਪਾਉਣਗੇ ਜੀ।
ਅੱਛਾ ਤੁਹਾਨੂੰ ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ
ਹਾਂਜੀ। ਦੇਖੋ ਹਜੇ ਕੋਈ ਸਾਰੀਆਂ ਪਾਰਟੀਆਂ ਦਾ ਵਧੀਆ ਕਰਦੀਆਂ ਨੇ ਜੀ ਆਪਦੀਆਂ ਨੇ ਤਾਂ ਜੀ।
ਤੇ ਜਿਹੜੀ ਅ, ਅਕਾਲੀ ਦਲ ਦਾ
ਅਕਾਲੀ ਦਲ ਵੀ ਵਧੀਆ ਹੈਗਾ ਜੀ।
ਕਾਂਗਰਸ
ਦੇਖੋ ਜੀ ਕਾਂਗਰਸ ਚੱਲੀ ਜਾਂਦਾ ਜੀ ਵ- ਵਧੀਆ ਕੰਮ।
ਤੇ ਆਮ ਆਦਮੀ
ਆਪਦਾ ਆਪ ਵਧੀਆ ਕੰਮ ਕਰੀ ਜਾਂਦੇ ਆ।
ਹੈ ਜੀ
ਆਮ ਆਦਮੀ ਨੇ ਬਹੁਤ ਕੰਮ ਕੀਤਾ ਜੀ।
ਕਿਹੜੇ ਕਿਹੜੇ
ਸਾਰੀ
ਕੀ ਕੰਮ ਪਿੰਡਾਂ 'ਚ ਕੀ ਕੰਮ ਹੋ ਗਿਆ ਕੀ ਸਹੂਲਤ ਦੇਤੀ
ਸਹੂਲਤ ਮੋਟਰ ਆਹ ਘਰਾਂ ਦੇ ਬਿੱਲ ਮਾਫ ਕਰਤੇ ਜੀ।
ਹਾਂਜੀ ਹੈ ਜੀ ਅੱਛਾ
ਘਰਾਂ ਦੇ ਬਿੱਲ ਮਾਫ ਕਰਤੇ ਜੀ। ਹਾਂਜੀ।
ਤੇ ਉਹ ਬ- ਮਤਲਬ ਬਿਜਲੀ ਦੀ ਸਹੂਲਤ ਹੋ ਗਈ
ਬਿਜਲੀ ਦੀ ਹੋਰ ਵੀ ਨਿੱਕੀਆਂ ਮੋਟੀਆਂ ਸਹੂਲਤਾਂ ਕੰਮ ਵਧੀਆ ਕਰਾਏ ਨੇ ਜੀ।
ਅੱਛਾ ਕੀ ਨਾਮ ਹੈ ਜੀ ਹੈ ਜੀ ਏਕਮ ਜੀ ਅ, ਕੀ ਲੱਗਦਾ ਫਿਰ ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ ਕਿਹੜੀ ਦਾ
ਏਕਮ ਸਿੰਘ ਜੀ ਏਕਮ ਸਿੰਘ ਜੀ। ਸਾਨੂੰ ਤਾਂ ਜੀ ਇਸੇ ਪਾਰਟੀ ਦਾ ਵਧੀਆ ਚਾ ਆਮ ਆਮ ਪਾਰਟੀ ਦਾ।
ਕਿਉਂ
ਇਹਨਾਂ ਨੇ ਜੀ ਜਮਾਂ ਤਾਂ ਸਾਨੂੰ ਬਿੱਲ ਨਹੀਂ ਆਏ।
ਹੂੰ
ਕਿਤੇ ਪੰਜ ਪੰਜ ਹਜ਼ਾਰ ਆਉਂਦੇ ਸੀ ਜੀ। ਅੱਛਾ ਇੱਕ ਦਿਨ ਕਿਤੇ ਲਾਈਟ ਨਹੀਂ ਗਈ।
ਥੱਲੇ ਜਾ।
ਖੇਤਾਂ 'ਚੋਂ ਲਾਈਟ ਕਹਿ ਕੇ ਬੰਦ ਕਰਾਉਣੀ ਪੈਂਦੀ ਵੀ ਬਾਹਲਾ ਪਾਣੀ ਆ ਗਿਆ।
ਹੂੰ
ਪਹਿਲਾਂ ਆਉਂਦੀ ਨਹੀਂ ਸੀ ਕਿਆਰਾ ਵੀ ਸੁੱਕ ਜਾਂਦਾ ਸੀ ਜੀ।
ਹੂੰ ਅੱਛਾ ਪਹਿਲਾਂ ਕੀ ਹੁੰਦਾ ਸੀ
ਅਸੀਂ ਤਾਂ ਇਸੇ ਨੂੰ ਪਾਵਾਂਗੇ। ਹਾਂ। ਪਹਿਲਾਂ ਜਦੋਂ ਕਿਆਰੇ ਛੱਡ ਦਿੰਦੇ ਲਾਈਟ ਭੱਜ ਜਾਂਦੀ।
ਹੂੰ ਹੂੰ
ਦੂਜੇ ਨੇ ਉਸੇ ਕਿਆਰੇ 'ਚ ਫੇਰ ਛੱਡਣਾ ਪੈਂਦਾ ਕਣਕ ਮਰ ਜਾਂਦੀ।
ਅੱਛਾ
ਹੁਣ ਸਾਰਾ ਰਮਾ ਕੇ ਕਹਿੰਦੇ ਵੀ ਬੰਦ ਕਰ ਦਿਓ ਉਹਨੂੰ।
ਅੱਛਾ ਹੋ- ਅ, ਜੇ ਆਪਾਂ ਗੱਲ ਕਰਦੇ ਹਾਂ ਵੀ ਹੋਰ ਪਾਰਟੀਆਂ ਦੇ ਕੰਮ ਕਿਵੇਂ ਦੇਖਦੇ ਹੋ ਅਕਾਲੀ ਦਲ ਦੇ ਅਕਾਲੀ ਦਲ ਦੇ ਕੰਮ ਨਹੀਂ ਵਧੀਆ ਲੱਗੇ
ਹੋਰਾਂ ਦੇ ਜਾਨੀ ਸਾਨੂੰ ਤਾਂ ਇਹ ਚੰਗਾ ਲੱਗਿਆ ਜੀ ਇਹ ਵਧੀਆ। ਅਕਾਲੀ ਦਲ ਦੇ ਦਾ ਜੀ ਉਹਦਾ ਉਹ ਸਰੂਪ ਪੜ- ਪੜਵਾ ਦਿੱਤੇ ਉਹਨਾਂ ਦਾ ਮਹਾਰਾਜਾ ਸਵਾਰੀਆਂ ਪੜ ਪੜਵਾ ਦਿੱਤੀਆਂ ਹਾਂ।
ਹੈ ਜੀ ਅੱਛਾ ਵੱਡਾ ਦੋਸ਼ ਲੱਗ ਗਿਆ ਉਹਨਾਂ ਤੇ ਅੱਛਾ ਅ, ਜੇ ਆਪਾਂ ਗੱਲ ਕਰਦੇ ਹਾਂ ਗੁਰਮੀਤ ਖੁੱਡੀਆਂ ਨੇ ਇੱਥੇ ਉਮੀਦਵਾਰ ਮਿਲੇ ਹੋ ਕਦੇ ਕਿਵੇਂ ਦਾ ਲੱਗ ਸੁਭਾਅ ਕਿਵੇਂ
ਹਾਂ ਹਾਂ ਜੀ ਹਾਂ। ਹਾਂ ਜੀ ਆਇਆ ਜੀ ਸਾਡੇ ਡੇਰੇ। ਸੁਭਾਅ ਸਾਡਾ ਇਕੱਠ ਬਹੁਤ ਹੀ ਉਹਦਾ।
ਹੈ
ਸਾਡੇ ਲੋਕਾਂ ਦਾ ਇਕੱਠ ਪੂਰਾ ਸੀ ਉਹਦੇ ਮਗਰ।
ਕਿਵੇਂ ਦਾ ਬੰਦਾ ਹੈ
ਬੰਦਾ ਹੁੰਦਾ ਚੰਗਾ ਲੱਗਿਆ ਜੀ।
ਹੈ
ਪਰ ਵਧੀਆ ਪਹਿਲਾਂ ਵੀ ਕੰਮ ਕਰੇ ਇਹਨਾਂ ਨੇ।
ਉਹਨਾਂ ਦੇ ਪਿਤਾ ਬਾਰੇ ਜਾਣਦੇ ਹੋ ਜਗਦੇਵ ਸਿੰਘ ਖੁੱਡੀਆਂ ਹਾਂਜੀ ਅੱਛਾ ਤੇ ਵੀ ਕੰਮ ਓਕੇ ਹੈ ਕੁੱਲ ਮਿਲਾ ਕੇ ਵੀ ਨਜ਼ਾਰਾ ਲਿਆ ਤਾਂ ਪਿੰਡਾਂ 'ਚ ਹੈ
ਨਾ ਜੀ ਆਪਾਂ ਨਹੀਂ ਜਾਣਦੇ ਪਿਤਾ ਬਾਰੇ। ਨਾ। ਹਾਂ ਜੀ ਵਧੀਆ ਹਾਂ। ਜਮਾ ਹਾਂ। ਸਾਨੂੰ ਤਾਂ ਇਹ ਸਰਕਾਰ ਨੇ ਜਿੰਨਾ ਇਹਨੇ ਕੰਮ ਦੇਤਾ ਕਿਸੇ ਸਰਕਾਰ ਨੇ ਕੰਮ ਦਿੱਤਾ ਨਹੀਂ।
ਹੂੰ ਅੱਛਾ ਬਾਈ ਜੀ ਕੀ ਨਾਮ ਹੈ
ਹਾਂ ਜੀ।
ਨਾਜਰ ਸਿੰਘ ਜੀ
ਨਾਜਰ ਜੀ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ ਕਾਰਨ
ਆਮ ਪਾਰਟੀ ਦਾ ਜੀ। ਕਾਰਨ ਬਿੱਲ ਮਾਫ ਨੇ ਘਰ ਦੇ ਨਾਲੇ ਖੇਤ ਦਾ।
ਹੂੰ
ਇਹ ਮ, ਵੱਡੀ ਸਹੂਲਤ ਹੋ ਗਈ ਸਾਡੀ।
ਅੱਛਾ ਤੇ ਅ, ਜੇ ਅਕਾਲੀ ਦਲ ਦੀ ਗੱਲ ਕਰੀਏ
ਅਕਾਲੀ ਦਲ ਦੀ ਸਰਕਾਰ ਪਹਿਲਾਂ ਤੋਂ ਤਾਂ ਸਿਰੇ ਤੋਂ ਤਾਂ ਠੀਕ ਤੀ ਬਾਦਲ ਹੁੰਦੇ ਤਾਂ।
ਹੂੰ
ਮਜੀਠੀਆ ਨੇ ਤੇ ਸੁਖਬੀਰ ਨੇ ਖਰਾਬ ਕਰਤੀ।
ਕਿਉਂ ਕਿਵੇਂ ਕਰਤੀ
ਬਸ ਇਹਨਾਂ ਦਾ ਦੋਸ਼ ਲੱਗ ਗਏ ਜੀ। ਦੇਖ ਲਓ ਜੀ ਤੁਹਾਨੂੰ ਆਪ ਪਤਾ ਹੋਣਾ ਜੀ।
ਅੱਛਾ
ਇਹਨਾਂ ਨੇ ਵੀ ਸਰਕਾਰ ਖਰਾਬ ਕਰਤੀ। ਪਹਿਲਾਂ ਵਧੀਆ ਚੱਲਦੀ ਤੀ।
ਅੱਛਾ ਵੀ ਹੁਣ ਨਜ਼ਾਰੇ ਆ ਰਹੇ ਆ ਪਿੰਡਾਂ 'ਚ
ਬਸ ਵਾਂ ਬਾਦਲ ਨਾਲ ਦੀ ਸਰਕਾਰ ਨਹੀਂ ਤੀ।
ਹੂੰ
ਸਹੀ ਬਾਦਲ ਦੀ ਸਰਕਾਰ ਹੈਗੀ ਤੀ।
ਹੂੰ ਹੁਣ ਨਹੀਂ
ਜਿਹੜਾ ਟਰੈਕਟਰ ਤੀ ਉਹਨੂੰ ਗੱਡਾ ਦੱਸਿਆ ਤੀ ਦਰਜਾ ਦਿੱਤਾ ਤੀ।
ਹੁਣ ਨਹੀਂ
ਤੇ ਹੁਣ ਨਹੀਂ ਹੁਣ ਤਾਂ ਫਿਰ ਆਮ ਪਾਰਟੀ ਦੀ ਸਰਕਾਰ ਹੀ ਆ।
ਅੱਛਾ ਬੱਲੇ ਬੱਲੇ ਉਸੇ ਦੀ ਹੈ ਨਜ਼ਾਰਾ ਲਿਆਤਾ ਪਿੰਡਾਂ 'ਚ ਹੈ ਹੈਗਾ ਸੁੱਖ
ਹੁਣ ਹਾਂ ਹਾਂ ਨਜ਼ਾਰਾ ਲਿਆ ਨਜ਼ਾਰਾ ਲਿਆ ਹਾਂ ਸੁੱਖ ਆ ਜੀ।
ਅੱਛਾ ਬਾਈ ਜੀ ਕੀ ਨਾਮ ਹੈ?
ਬਹਾਦਰ ਸਿੰਘ ਆ ਜੀ।
ਕੀ ਲੱਗਦਾ ਫਿਰ ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ?
ਆਮ ਪਾਰਟੀ ਦਾ ਜੀ।
ਕਾਰਨ
ਕਾਰਨ ਤਾਂ ਜੀ ਗਰੀਬਾਂ ਨੂੰ ਨੌਕਰੀ ਮਿਲ ਗਈ, ਕੋਈ ਪੈਸਾ ਨਹੀਂ ਲੱਗਿਆ ਘਰਾਂ ਦੀ ਲਾਈਟ ਫ੍ਰੀ ਹੈ ਜਵਾਕਾਂ ਨੂੰ ਸਹੂਲਤਾਂ ਵਧੀਆ ਨੇ ਪੜ੍ਹਾਈਆਂ ਨੂੰ।
ਹੂੰ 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 ਅੱਛਾ।
ਸਾਰੇ ਕੰਮ ਹੀ ਵਧੀਆ ਨੇ ਜੀ।
ਅੱਛਾ ਤੇ ਅ, ਜੇ ਆਪਾਂ ਗੱਲ ਕਰੀਏ ਅਕਾਲੀ ਦਲ ਦੀ?
ਅਕਾਲੀ ਦਲ ਦਾ ਜਦੋਂ ਟਾਈਮ ਤੀ ਜੀ ਉਹਨਾਂ ਨੇ ਮੋਟਰਾਂ ਲਾਤੀਆਂ ਤੀ ਕੰਮ ਤਾਂ ਉਹਨਾਂ ਨੇ ਹੀ ਵਧੀਆ ਕਰੇ ਨੇ, ਪਰ ਹੁਣ ਮੌਕੇ ਦੀ ਸਰਕਾਰ ਇਹਨਾਂ ਨੇ ਵੀ ਕੰਮ ਵਧੀਆ ਕਰੇ ਨੇ।
ਹੈ ਜੀ।
ਉਹਨਾਂ ਨੇ ਹੀ ਵਧੀਆ ਕਰੇ ਨੇ, ਹੁਣ ਮੌਕੇ ਦੀ ਸਰਕਾਰ ਇਹਨਾਂ ਨੇ ਵਧੀਆ ਕਰੇ ਨੇ ਉਹਨਾਂ ਨੇ ਮੋਟਰਾਂ ਲਾਤੀਆਂ ਤੀ ਫਰੀ ਲੋਕਾਂ ਦੇ ਜਿੱਥੇ ਪਾਣੀ ਨਹੀਂ ਦੀ ਜਾਂਦਾ ਪਾਣੀ ਵਗ ਜਾਂਦਾ ਤੀ।
ਅੱਛਾ ਹੂੰ ਹੂੰ ਹੂੰ
ਹੁਣ ਭਾਈ ਇਹਨਾਂ ਦੀ ਸਰਕਾਰ ਇਹਨਾਂ ਨੇ ਕੰਮ ਵਧੀਆ ਕਰੇ ਨੇ।
ਅੱਛਾ, ਨਜ਼ਾਰਾ ਆ ਗਿਆ?
ਨਜ਼ਾਰਾ ਫੁੱਲ ਆ ਗਿਆ ਜੀ।
ਬਦਲਾਅ ਦਾ ਫਾਇਦਾ ਹੋਇਆ ਕੁਛ?
ਬਹੁਤ ਫਾਇਦਾ ਹੋਇਆ ਜੀ।
ਹੈ?
ਬਹੁਤ ਫਾਇਦਾ ਹੋਇਆ ਜੀ, ਕਿਸੇ ਅਫਸਰ ਨੂੰ ਵਾਢੀ ਨਹੀਂ ਦਿੰਦੇ, ਪੈਸਾ ਨਹੀਂ ਦਿੰਦੇ।
ਅੱਛਾ।
ਬਿਨਾਂ ਪੈਸੇ ਤੋਂ ਕੰਮ ਹੁੰਦਾ ਹੈ।
ਗੁਰਮੀਤ ਖੁੱਡੀਆਂ ਨੂੰ ਜਾਣਦੇ ਹੋ?
ਜਾਣਦੇ ਜੀ ਇੱਥੇ ਆਏ ਡੇਰੇ 'ਚ ਅਸੀਂ ਉਹਦੇ ਮਿਲਿਆ ਜੀ ਪੂਰਾ ਵਧੀਆ ਜੀ
ਮਿਲਿਆ ਕਿਵੇਂ ਦਾ ਬੰਦਾ ਹੈ? ਕੌਣ ਗੁਰਮੀਤ ਖੁੱਡੀਆਂ ਅੱਛਾ ਫਿਰ ਕੀ ਹੈ ਹਵਾ ਕੀ ਹੈ ਪਿੰਡ ਦੀ
ਹਾਂਜੀ ਹਵਾ ਤੇ ਹੀ ਆਮ ਪਾਰਟੀ ਦੀ ਆ ਜੀ ਹਾਂ ਆਮ ਪਾਰਟੀ ਦੀ।
ਅੱਛਾ ਇੱਥੇ ਆਮ ਆਦਮੀ ਪਾਰਟੀ ਦੀ ਹੈ ਅੱਛਾ ਕੀ ਨਾਮ ਬਾਈ ਜੀ ਗੁਰਦਾਸ ਜੀ ਕੀ ਲੱਗਦਾ ਫਿਰ
ਗੁਰਦਾਸ ਹੈ ਜੀ। ਹੈ ਜੀ ਸਾਡੇ ਵਾਸਤੇ ਜੀ ਸਭ ਹੀ ਚੰਗੇ ਨੇ।
ਅੱਛਾ ਸਾਰੇ ਚੰਗੇ ਆ
ਹਾਂ ਹਾਂ ਸਾਰੇ ਚੰਗੇ ਨੇ। ਕੋਈ ਮਰਜ਼ੀ ਹੋ ਸਾਡੇ ਭਾਅ ਤਾਂ ਜੀ ਸਾਡਾ ਕਰਕੇ ਹੀ ਖਾਣਾ ਉਹਦਾ।
ਅੱਛਾ
ਹਾਂ ਸਾਡੇ ਵਾਸਤੇ ਸਾਰੇ ਚੰਗੇ ਨੇ।
ਅਕਾਲੀ ਦਲ ਦਾ ਕੰਮ ਸਹੀ ਲੱਗਿਆ
ਹਾਂ ਜੀ ਆਪਾਂ ਨੂੰ ਸਾਰਿਆਂ ਦੀ ਸਹੀ ਹੈ ਜੀ ਤਾਂ ਪਤਾ ਕਰਕੇ ਹੀ ਖਾਣਾ।
ਸਾਰਿਆਂ ਦਾ ਸਹੀ ਲੱਗਿਆ ਬਾਬਾ ਕੀ ਲੱਗਦਾ ਫਿਰ ਹੈ ਜੀ
ਘੁੰਮਣ ਸਿੰਘ ਜੀ। ਸਾਰੀਆਂ ਪਾਰਟੀਆਂ ਵਧੀਆ ਨੇ ਕੋਈ ਮਰਜ਼ੀ ਮੌਕੇ ਦੀ ਸਰਕਾਰ ਹੋ ਜੇ।
ਸਹੂਲਤ ਦਿੱਤੀ ਹੈ ਪਿੰਡਾਂ 'ਚ ਆਮ ਆਦਮੀ ਨੇ
ਆਮ ਆਦਮੀ ਨੂੰ ਵਾਧੂ ਵਾਧੂ ਵਧੀਆ।
ਹੈ ਜੀ ਨਜ਼ਾਰਾ ਲਿਆ ਤਾਂ ਪੂਰੇ ਖੁਸ਼ ਹੋ ਬਾਬਾ ਜੀ ਕੀ ਨਾਮ ਆ
ਖੁਸ਼ ਜਮ।
ਕਰਮਜੀਤ ਸਿੰਘ ਜੀ।
ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ
ਸਾਰਿਆਂ ਦੀ ਵਧੀਆ ਜੀ ਸਾਰਿਆਂ ਦੀ ਵਧੀਆ।
ਹੈ ਜੀ ਕਿਸੇ ਦਾ ਕੰਮ ਜ- ਮਤਲਬ ਨਾ ਜੱਚਿਆ ਹੋਵੇ
ਪਰ ਆਹ ਆਮ ਪਾਰਟੀ ਨੇ ਵਧੀਆ ਕਰਿਆ।
ਕਿਵੇਂ
ਨਾ ਜਨਰੇਟਰਾਂ ਦੀ ਲੋੜ ਪਈ ਹੈ ਚਲਾਉਣ ਦੀ ਲਾਈਟ ਜੀਰੀਆਂ 'ਚ ਪਾਣੀ ਆਮ ਰਿਹਾ।
ਅੱਛਾ ਇਹ ਚਾਰੇ ਪਾਸੇ ਚਰਚਾ ਇਹੀ ਹੈ ਐਤਕੀ ਫਿਰ ਖੁੱਡੀਆਂ ਮਾਰੂਗਾ ਜੀ ਗੁਰਮੀਤ ਖੁੱਡੀਆਂ ਨੂੰ ਮਿਲੇ ਹੋ
ਹਾਂ ਜੀ। ਹਾਂ ਜੀ। ਹਾਂ ਜੀ ਮਾਰੂ। ਨਾ ਜੀ ਮੈਂ ਗਿਆ ਹੋਇਆ ਸੀ ਬਾਹਰ।
ਅੱਛਾ ਮਾ ਹੈਗੀ ਹੈ ਖੁੱਡੀਆਂ ਖੁੱਡੀਆਂ ਚਰਚਾ ਇੱਥੇ ਫਿਰ ਹੈ ਜੀ ਕੀ ਹੋਇਆ ਪਿਆ ਹੈ?
ਆਏ ਤੀ ਉਹ। ਹੂੰ ਪੂਰੀ ਆ ਜੀ। ਪੂਰੀ ਆ ਜੀ। ਵੀ ਖੁੱਡੀ ਨੂੰ ਜਿਤਾਵਾਂਗੇ।
ਅੱਛਾ ਕੀ ਨਾਮ ਬਾਈ ਜੀ
ਹਾਂਜੀ।
ਗੁਰਸੇਵਕ ਸਿੰਘ ਜੀ।
ਗੁਰਸੇਵਕ ਜੀ ਕੀ ਲੱਗਦਾ ਫਿਰ
ਵਧੀਆ ਲੱਗਦਾ ਜੀ ਕਾਰੋਬਾਰ ਵਧੀਆ ਲੱਗਦਾ ਜੀ ਕੰਮ ਆਮ ਪਾਰਟੀ ਦਾ ਹਾਂ ਹਾਂ ਵਧੀਆ ਸਾਰੇ ਕੰਮ ਵਧੀਆ ਸਕੂਲਾਂ 'ਚ ਪੜ੍ਹਾਈ ਵਧੀਆ ਜੀ ਹੋਰ ਵਧੀਆ ਸਾਰੇ ਪਿੰਡਾਂ 'ਚ।
ਹੈ ਅੱਛਾ ਆਮ ਆਦਮੀ ਪਾਰਟੀ ਕਿਉਂ ਹੂੰ ਸਾਰੇ ਭਗਵੰਤ ਮਾਨ ਦੇ ਪੱਕੇ ਲੱਗਦੇ ਹੋ ਹੈ
ਹਾਂ ਹਾਂ ਪਹਿਲਾਂ ਵੀ ਉੱਧਰ ਹੀ ਪਾਈਆਂ ਨੇ ਪਹਿਲਾਂ ਤਾਂ ਅਕਾਲੀਆਂ ਨੂੰ ਪਾਉਂਦੇ ਰਹੇ ਹਾਂ ਵੋਟ ਜਿੱਦਾਂ ਦੀ ਵੋਟ ਬਣੀ ਸੀ ਪਹਿਲਾਂ ਅਕਾਲੀਆਂ ਨੂੰ ਪਾਉਂਦੇ ਹਾਂ ਹੁਣ ਦੋ ਪਲਾਨਾਂ ਦੇ ਇੱਧਰ ਪਾਉਂਦੇ ਆ ਨਰਾਜ਼ ਉਦੋਂ ਉਹਨਾਂ ਦਾ ਕੰਮ ਵਧੀਆ ਚੱਲਦਾ ਸੀ ਉਦੋਂ ਬਾਅਦ ਵਧੀਆ ਨਹੀਂ ਲੱਗਿਆ ਫਿਰ ਉਦੋਂ ਬਾਅਦ ਉਹਨਾਂ ਦਾ ਵਧੀਆ ਨਹੀਂ ਲੱਗਿਆ ਉਦੋਂ ਬਾਅਦ ਇੱਧਰ ਵਧੀਆ ਲੱਗਦਾ ਹੁਣ ਸਾਨੂੰ ਹੂੰ ਉਧਰ ਲਾਈਟਾਂ
ਹੈ ਅੱਛਾ ਅਕਾਲੀਆਂ ਤੋਂ ਨਾਰਾਜ਼ ਕਾਹਤੋਂ ਹੋ ਗਏ ਫਿਰ ਕਿਉਂ ਨਾਰਾਜ਼ ਕਾਹਤੋਂ ਹੋ ਗਏ ਅਕਾਲੀਆਂ ਤੋਂ ਹੈ ਅੱਛਾ ਵੀ ਕੁੱਲ ਮਿਲਾ ਕੇ ਕੁੱਲ ਮਿਲਾ ਕੇ ਜੇ ਆਪਾਂ ਕਹਿ ਦਈਏ ਵੀ ਵਧੀਆ ਕੰਮ ਹੈ
ਉਧਰ ਰਾਤਾਂ ਨੂੰ ਖੇਤਾਂ 'ਚ ਜਾਣ ਲੱਗ ਗਏ ਮੋਟਰਾਂ ਦੇ ਸਿਆਲ ਦੇ ਮਹੀਨੇ ਘਰੇ ਜਵਾਕਾਂ ਨੂੰ ਛੱਡ ਕੇ ਸੁਣਨੇ ਹੁਣ ਜਾਣੀ ਨਹੀਂ ਬੰਦਾ ਹੁਣ ਮੈਂ ਐਂ ਰਹਿੰਦਾ ਵੀ ਕੋਈ ਮੋਟਰ ਨਾ ਚਲਾ ਜੇ ਹੈਂ
ਅੱਛਾ ਹੂੰ ਅੱਛਾ ਅੱਛਾ ਤੇ ਕੁੱਲ ਮਿਲਾ ਕੇ ਨਜ਼ਾਰੇ ਹੈ ਗੁਰਮੀਤ ਖੁੱਡੀਆਂ ਨੂੰ ਜਾਣਦੇ ਹੋ ਕਿਵੇਂ ਦਾ ਬੰਦਾ ਹੈ
ਹਾਂ ਹਾਂ ਜੀ ਜਾਣ ਵਧੀਆ ਜੀ ਬੰਦਾ
ਕਿਵੇਂ ਕਿਵੇਂ ਦਾ ਸੁਭਾਅ ਫਿਰ ਬੰਦੇ ਦਾ
ਵਧੀਆ ਜੀ ਨਰਮ ਸੁਭਾਅ ਵਧੀਆ ਸਿਆਣਾ ਵਧੀਆ ਸੁਭਾਅ ਹਾਂ ਵਧੀਆ ਲੱਗਦਾ
ਹੈ ਜੀ ਅੱਛਾ ਵਧੀਆ ਲੱਗਦਾ ਹੈ। ਤੇ ਉਹਨਾਂ ਦੇ ਪਿਤਾ ਜਗਦੇਵ ਸਿੰਘ ਖੁੱਡੀਆਂ ਸੀਗੇ ਜਾਣਦੇ ਹੋ ਕਿਵੇਂ ਦਾ ਸ- ਬੰਦਾ ਸੀ ਹੈ ਦਰਵੇਸ਼ ਸਿਆਸਤਦਾਨ ਕਹਿੰਦੇ ਸੀ ਉਹਨੂੰ ਪਤਾ ਵੀ ਕਿ
ਹਾਂ ਜੀ, ਹਾਂ, ਪਤਾ ਜੀ ਹਾਂ ਵਧੀਆ ਸੁਭਾਅ ਤੀ ਜੀ ਉਹਦਾ ਰਿਸ਼ ਵਧੀਆ ਸੁਭਾਅ ਤੀ ਜੀ ਉਹਦਾ ਹਾਂ ਹਾਂ ਪਤਾ ਪਤਾ ਜੀ ਸਾਡੀ ਰਿਸ਼ਤੇਦਾਰੀ ਹੈ ਜੀ ਉੱਥੇ ਹਾਂ ਭੂਆ ਦੀ ਗੁੱਡੀ ਹੈ ਜੀ ਉੱਥੇ ਲਵੇ ਗੁਆਂਢੀ ਘਰਾਂ 'ਚ ਹਾਂ ਵਧੀਆ ਵਧੀਆ ਪਰਿਵਾਰ ਹਾਂ ਵਧੀਆ ਪਰਿਵਾਰ
ਉਹਨਾਂ ਨਾਲ ਅੱਛਾ ਵਧੀਆ ਪਰਿਵਾਰ ਪੂਰਾ ਐਤਕੀ ਫਿਰ ਚਰਚਾ ਕੀ ਹੈ ਇੱਥੇ ਖੁੱਡੀਆਂ ਖੁੱਡੀਆਂ ਹੈ ਜੀ ਅੱਛਾ ਅਮਰਜੀਤ ਜੀ ਕੀ ਲੱਗਦਾ ਫਿਰ
ਇਹੀ ਚਰਚਾ ਜੀ ਸਾਡੀ ਆਮ ਪਾਰਟੀ ਦੀ ਹਾਂ ਹਾਂ।
ਹਾਂਜੀ
ਕੀ ਲੱਗਦਾ ਕਿਹੜੀ ਪਾਰਟੀ ਜਿੱਤੂ
ਬਸ ਤੈਨੂੰ ਦੱਸਤਾ ਦਿੱਤਾ ਇਹਨਾਂ ਨੇ ਵੀ ਦੱਸਤਾ ਹੋਇਆ ਆਮ ਪਾਰਟੀ ਬਾਕੀ ਬਾਦਲ ਨੇ ਵਧੀਆ ਕਰੇ ਨੇ ਕੰਮ ਉਹਨੇ ਮੋਟਰ ਲਵਾ ਦੇ ਦਾਣੇ ਹੁਣ ਲਾ ਦੇ।
ਆਮ ਆਦਮੀ ਅੱਛਾ ਆਮ ਆਦਮੀ ਅੱਛਾ
ਬਾਕੀ ਇਹਨਾਂ ਨੇ ਵਧੀਆ ਕਰੇ ਨੇ ਕੰਮ ਸਾਰੇ।
ਅੱਛਾ ਤਾਂ ਪਿੰਡ ਦੀ ਚਰਚਾ ਤੁਸੀਂ ਵੀ ਸੁਣੀ ਹੈ ਪਿੰਡਾਂ ਦੇ ਲੋਕ ਕੀ ਕਹਿੰਦੇ ਨੇ ਇਸੇ ਤਰ੍ਹਾਂ ਮਿਲਦੇ ਰਹਾਂਗੇ ਹਰ ਸੱਥ ਦੇ ਵਿੱਚ ਆਪਣੀ ਰਾਏ ਕਰਿਓ ਕਮੈਂਟਾਂ ਸਾਂਝੀ ਤਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਵੀਂ ਸਾਥ ਦੇ ਨਾਲ ਧੰਨਵਾਦ।